ਆ ਫੜ।
ਨਹੀਂ, ਬਾਹਰ ਹੋਵੇ।
ਆ ਲੈ ਯਾਰ, ਆ ਫੜੀ ਜਾਂ ਖਾਨ ਤੈਨੂੰ ਮੰਨਣੀ ਪੂਰੇ ਅੱਠ ਦਾ ਹੋ ਗਿਆ, ਫੜ।
ਨਹੀਂ ਨਹੀਂ, ਬਾਹਰ।
ਜਾ ਫੜ ਜਾ, ਹੋ ਗਿਆ, ਜਾਣ ਦੇ। ਓਏ ਏਡੇ ਏਡੇ ਭਾਰੇ ਬੱਕਰੇ ਲੈ ਆ, ਕਿੱਡੇ ਵਧੀਆ। ਜਾ ਹੋ ਗਏ, ਛੱਡ ਯਾਰ, ਛੱਡ ਓਏ।
ਜੱਗੀ।
ਅੱਠ ਹਜ਼ਾਰ ਦਾ ਹੋ ਗਿਆ, ਫੜ।
ਬੱਕਰਾ ਤਾਂ ਦਿਖਾ ਲੈਂਦੇ।
ਪਾਲ, ਅੱਠ ਹਜ਼ਾਰ ਦਾ ਹੋ ਗਿਆ, ਪਾਲਾ ਪਾਲਾ, ਤੇਰੀ ਕਦਰ ਕਰੀ ਆ ਭਰਾ ਦੀ ਯਾਰ।
ਕਦਰ ਹੀ ਤੇਰੀ ਕਰੀ ਆ ਮੈਂ, ਜੇ ਕਦਰ ਕਰੀ ਤੈਨੂੰ ਫੇਰ ਹੀ ਨਾ ਕਟਿਆ।
ਕੀ ਕਹਿੰਦਾ ਫਿਰ? ਹਾਂ ਨਾ।
ਮੈਂ ਤੈਨੂੰ ਕਹਿੰਦਾ ਹੁਣ ਤੂੰ ਤਾਂ ਮੈਨੂੰ ਹੀ ਘਟਾਈ ਹੈ ਨਾ।
ਆਪ ਵਧਿਆ, ਮੈਂ ਸਾਥੀ ਲਾਇਆ ਤੇ ਆਪ ਵੀ ਵਧਿਆ ਉਹ।
ਹਾਂ।
ਤੇ ਮੇਰੇ ਕੋਲ ਪੰਜ ਲਾ ਦੇ।
ਕੀ ਕਹਿੰਦਾ ਫਿਰ? ਕੋ ਹਾਂ ਨਾ ਛੰਡ ਕੇ।
ਮੈਂ ਤੈਨੂੰ ਛੰਡ ਕੇ ਕਹਿੰਦਾ ਬਾਰਾਂ ਦੇ ਦੇ।
ਬਾਰਾਂ ਜ਼ਿਆਦੇ ਜਾਏ।
ਜਿਆਦੇ ਤਾਂ ਚੁੱਪ ਕਰ।
ਚੱਲੇ ਨੇ ਵੇਚਣਾ ਨਹੀਂ ਫਿਰ ਬਾਈ।
ਛੱਡੀ ਆ, ਛੱਡੀ।
ਲੈ।
ਲਿਖਾਈ ਖਾਨ ਕਰਾ ਲੂ ਯਾਰ, ਅੱਠ ਹਜ਼ਾਰ ਦਾ ਪਾਲਾ।
ਨਹੀਂ ਨਹੀਂ ਵਾਹ ਤੇਰੇ ਇਹ ਸੌ ਪੰਜਾਹ ਨਾਲ ਨਹੀਂ ਅਸੀਂ ਕਦੇ ਵੇਖਿਆ, ਲਿਖਾਈ ਨਾਲ ਹੀ ਕੋਈ ਗੱਲ ਹੁੰਦੀ ਆ। ਸਹੀ ਗੱਲ ਆ ਯਾਰ, ਲਿਖਾਈ ਨਾਲ ਥੋੜਾ ਮਹਿੰਗਾ ਸਸਤਾ ਹੁੰਦਾ।
ਕਰ ਲੋ ਵਿਵਾਦ ਕਰ ਜੱਗੀ, ਬਾਹਰ ਛੱਟ ਯਾਰ।
ਇਹ ਮਰਦਾ ਫਿਰ।
ਉਹ ਕੋਈ ਨਹੀਂ ਹੁੰਦਾ।
ਦੇਖ ਤੋ ਲੋ ਮੈਂ ਵੇਚਣਾ ਵੱਡੇ ਵੀ।
ਛੱਡੀ ਆ, ਛੱਡੀ। ਛੱਡੀ, ਛੱਡ ਅਸੀਂ ਉਹ ਤੇਰਾ ਬੱਕਰਾ।
ਸੁਣ ਯਾਰ, ਮੇਰੇ ਵੇਚੀ, ਮੇਰੇ ਭਾਵੇਂ
ਵੱਡੇ ਭਾਈ।
ਰੱਖੀ ਯਾਰ।
ਆ ਫੜ ਖਾਣ, ਆ ਲੈ, ਜਿਹਦਾ ਦੇ ਦੀ ਜਾਂ ਰੱਖ ਲਈ, ਤੇਰੀ ਖੁਸ਼ੀ ਆ।
ਉਹ ਤੈਨੂੰ ਵਾਧਾ।
ਪਚਾਸੀ ਦਾ ਹੋ ਗਿਆ, ਫੜ ਜਾ।
ਨਹੀਂ।
ਉਹ ਜੋ ਹੋ ਗਿਆ ਯਾਰ, ਛੱਡ, ਉਹ ਛੱਡ ਦੇ, ਉਹ ਛੱਡ ਯਾਰ, ਉਹ ਛੱਡ ਯਾਰ, ਜਾ।
ਠੀਕ ਆ। ਮੰਨ ਜਾ ਹੁਣ ਤੂੰ ਵੀ ਬਾਹਰ।
ਓਏ ਮੰਨ ਯਾਰੀ ਤੇਰੀ ਵੀ
ਨਹੀਂ ਭਰਾ, ਨਹੀਂ।
ਓਏ ਨਾ।
ਮੰਨ ਜਾ, ਕਿੰਨਾ ਬੱਕਰਾ ਵਜਨ?
ਓ ਯਾਰ, ਆਪਾਂ
ਬਾਰਾਂ ਕਿਲੋ।
ਹੈਂ?
ਬਾਰਾਂ ਕਿਲੋ।
ਤਾਂ ਫੇਰ ਜਾ ਪਾਲਾ, ਖੁਸ਼ ਹੋ ਗਿਆ, ਪਾਲਾ, ਤੇਰੀ ਇੱਜ਼ਤ ਕਰੀ ਆ।
ਕੀ ਆਂਦਾ ਬਾਈ, ਕੀ ਆਂਦਾ ਹੁਣ?
ਹੈਂ?
ਬਾਈ ਕੀ ਆਂਦਾ?
ਸੱਤ ਲਾਇਆ ਤੇ ਪਚਾਸੀ ਦਾ ਤਾਂ।
ਉਹ ਚਲੋ, ਉਹ ਤਾਂ ਕਰਾ ਬਾਈ ਕੀ ਆਂਦਾ?
ਵੀਡੀਓ ਬਣਾਉਣ
ਮੈਂ ਯਾਰ ਪੰਦਰਾਂ ਆਖਿਆ ਸੀ, ਬਾਰਾਂ ਕਹਤਾ ਇਹਨਾਂ ਨੂੰ ਤੰਨੇ।
ਵੀਹ ਅੱਠ।
ਥੋੜਾ ਹੀ ਫਰਕ ਰਹਿ।
ਪਾਲਾ, ਖੁਸ਼ ਹੋ ਕੇ ਤੇਰਾ ਮਾਨ।
ਨਹੀਂ ਯਾਰ, ਮਾਨ ਵੀਰੇ, ਮੈਂ ਤੈਨੂੰ
ਬਾਰਾਂ ਦਾ।
ਉੱਥੇ ਆਊਗਾ ਬੱਲੀ।
ਐ ਨਿਕਲ।
ਜੱਗੀ ਯਾਰ, ਨਾ ਇਹਦੀ ਕਰਨਾ, ਆਦੀ ਕਰ ਯਾਰ।
ਜਾ ਛੱਡੀ ਬਾਈ, ਛੱਡੀ, ਛੱਡੀ ਬਾਈ, ਛੱਡ ਤਾਂ ਦੇ। ਓਏ ਰੱਖ ਲੈ, ਬੋਕ ਨਹੀਂ ਵੇਖਿਆ, ਫੜ ਲੈ, ਫੜ।
ਉਹ ਦਸ ਨੂੰ ਕੀ ਆ, ਫੜ ਲੈ।
ਜਦ ਹਾਂ ਜਾਂ ਨਾ ਹੋਊਗੀ। ਹਾਂ, ਉਹ ਬੜਕ ਗਏ ਜਿਹੜੇ।
ਹੁੰਦਾ।
ਉਹ ਜਾਂ ਮੈਂ ਕਹਿ ਕੇ ਕਰੂੰਗਾ ਭਰਾਵਾ। ਆ ਫੜ, ਪੂਰੇ ਨੌ ਦਾ ਹੋ ਗਿਆ। ਜਾਂ ਪੈਸੇ ਦੇ ਓਏ, ਦੇ ਪੈਸੇ ਯਾਰ, ਉਹ ਦੇ ਯਾਰ, ਉਹ ਛੱਡ ਦੇ, ਉਹ ਛੱਡ ਰੱਸਾ, ਉਹ ਛੱਡ ਯਾਰ, ਉਹ ਛੱਡ ਦੇ ਵੀਰ, ਛੱਡ ਦੇ ਮੇਰਾ ਭਰਾ।
ਧੱਕਾ ਕਿਉਂ ਕਰਦੇ ਯਾਰ?
ਛੱਡ ਦੇ ਓਏ ਮੇਰਾ ਭਰਾ, ਛੱਡ ਦੇ।
ਮੇਰੀ
ਨਹੀਂ ਦੇਣੀ ਸਾਈ, ਹੋ ਗਿਆ ਯਾਰ।
ਸੋਨਾ ਇਹਨੂੰ ਕੋ ਮਾਰ ਸੌਦਾ ਪਾਸ।
ਗੱਲ ਸੁਣ ਲੈ ਮੇਰੀ।
ਸਾਰੇ ਸਾਹਮਣੇ ਹੈ।
ਸੌਦਾ ਸੌਦਾ ਹੁੰਦਾ ਸਦਾ ਦਾ, ਕੋਈ ਧੱਕੇ ਦਾ ਕਰਨਾ ਹੀ ਪੈਂਦਾ ਹਨਾ।
ਬਿਲਕੁਲ, ਮੈਨੂੰ ਪਤਾ ਨਾ ਜੇ
ਗਿਣ ਗਿਣ ਪੈਸੇ ਯਾਰ, ਨੌ ਹਜ਼ਾਰ।
ਨਹੀਂ ਹੁੰਦਾ ਨੌ ਦਾ, ਦੇ ਦਿੰਦੇ ਨੌ ਦਾ।
ਯਾਰ ਪਾਲਾ ਬਾਈ ਯਾਰ, ਥੋੜਾ ਵੇਦ ਕਿੰਨਾ ਬੱਚੇ ਦਾ, ਅਠਾਰਾਂ ਕਿਲੋ ਵਜਨ ਦੇ ਪੈਸੇ ਲੱਗ ਗਏ।
ਦਸ ਕਿਲੋ ਤੇਰੇ ਸਾਹਮਣੇ
ਹਾਂ ਆ ਗਣੀ ਪੈਸੇ।
ਭਾਈ।
ਹੋਣੇ, ਨਹੀਂ ਹੋਣੇ, ਕੀ ਫਾਇਦਾ ਐਵੇਂ?
ਨਹੀਂ ਵੀਰੇ, ਨਹੀਂ ਹੁੰਦਾ।
ਹੁੰਦਾ ਨਾ ਆਪਾਂ ਇੰਨਾ ਟਾਈਮ ਹੀ ਲਾਇਆ ਸੀ।
ਜੱਗੀ, ਲੱਗ ਜੂ ਪਤਾ ਹੁਣ। ਮੈਂ ਤਾਂ ਕੁੰਨੇ ਸਿੰਘ
ਸਾਹਮਣੇ ਬਸ ਦਿੱਤਾ ਹੀ ਹੈ ਜੱਗੀ, ਮਿੰਟ ਹੀ ਲਾਇਆ ਸੀਗਾ ਜਦੋਂ ਦੇਣਾ ਹੁੰਦਾ।
ਛੱਡੀ।
ਹੁਣ ਤਾਂ ਕਾਲ ਨੂੰ
ਕੀ ਕਹਿਣਾ ਯਾਰ, ਕੋਈ ਹਾਂ ਨਾ।
ਬਾਰਾਂ ਹਜ਼ਾਰ।
ਲੈ ਖਾਨ ਯਾਰ, ਹੁਣ ਦੀ ਵਾਰ ਖਾਲੀ ਜਾਂਦਾ ਫਿਰ। ਆ ਫੜ, ਜਾਂ ਤਾਂ ਬੱਕਰਾ ਬੱਜਰ ਆਪਾਂ ਲੈਣਾ ਹੀ ਨਹੀਂ, ਉਹ ਪੰਜ ਵਾ- ਪੁੱਤੇ ਲਊਗਾ ਤੇ ਲੈ। ਆ ਫੜ ਯਾਰ, ਛੱਡ, ਆ ਫੜ, ਆ ਲਾ ਯਾਰ, ਫੜ ਯਾਰ।
ਫੜ ਯਾਰ।
ਬੋਲ ਜਾਂ ਪਚਾਨਵੇਂ ਦਾ ਹੋ ਗਿਆ ਯਾਰ, ਜਾ ਛੱਡ।
ਨਹੀਂ
ਉਹ ਛੱਡ, ਹੋ ਗਿਆ ਯਾਰ, ਹੋ ਗਿਆ ਯਾਰ, ਛੱਡ। ਉਹ ਛੱਡ ਦੇ ਯਾਰ, ਉਹ ਛੱਡ ਹੁਣ ਯਾਰ, ਮਾਰੀ ਜਾਨਾ।
ਨਹੀਂ ਵੱਡੇ ਭਰਾ ਜੀ, ਉਹਨਾਂ ਉਹੀ ਨਹੀਂ ਕਰਿਆ ਵੀਰੇ, ਉਹਨਾਂ ਉਹੀ ਨਹੀਂ ਕਰਿਆ ਸੀ।
ਕਮਾਲ ਹੋ ਗਈ ਯਾਰ ਬਾਈ ਯਾਰ, ਜੇ ਕੱਸ ਘੱਟ ਲਾਇਆ ਸੀ।
ਸੀ ਉਹਦੇ ਅਸੀਂ ਬੱਕਰਾ ਦਿੱਤਾ ਨਾ, ਐਂ ਦੇਤਾ ਸੀ ਬਸ।
ਹਾਂ।
ਸੁਖਣੇ ਸਾਥ ਦਿੱਤਾ ਨਹੀਂ ਉਹ ਬਾਈ ਨੇ ਕੱਚਾ ਮੁੱਲ
ਹਾਂ। ਹਾਂ।
ਬੰਦੇ ਨੇ ਪੈਸੇ ਲਾਏ ਆ ਜੱਜ ਕੀ।
ਹਾਂ।
ਅਜੇ ਅੜੀ ਲਾਈ
ਕਿਸੇ ਨੂੰ ਸੌ ਸੌ ਨਹੀਂ ਪਾਇਆ, ਇੱਕ ਵਾਰੀ ਪੈਸੇ ਲਾ ਦੇ, ਬੱਕਰਾ ਫੜਾਤਾ ਸੀ।
ਬੱਕਰਾ ਯਾਰ ਕੋਲੇ।
ਇੱਥੇ ਫਿਰਦਾ
ਆ ਲੈ ਗੱਲ ਸੁਣ ਓਏ, ਸੁਣ ਕਰ ਯਾਰ, ਲੈ ਪਰਚੀ ਆ ਕਰਾ ਲੂ ਖਾਨ, ਛੱਡ।
ਨਹੀਂ ਨਹੀਂ ਯਾਰ, ਪਾਰਟੀ
ਛੱਡੀ ਬੱਕਰਾ, ਛੱਡੀ। ਓਏ ਛੱਡ ਓਏ, ਓ ਛੱਡ, ਅੱਜ ਤੱਕ ਭੈ ਵੀਹ ਨਹੀਂ ਕੋਈ ਸੌਦਾ ਲੱਖਾਂ ਦਾ। ਆ ਫੜ ਓਏ, ਆ ਫੜ, ਹੁਣ ਨਾ ਬੋਲੀ ਤੂੰ ਵੀ। ਪੂਰੇ ਦਸ ਦਾ ਹੋ ਗਿਆ, ਛੱਡ ਯਾਰ, ਜਾ ਹੋ ਗਿਆ ਯਾਰ, ਹਟ ਜਾ, ਹੋ ਗਿਆ ਯਾਰ, ਗਿਣ ਪੈਸੇ ਗਿਣ, ਇੱਕ ਮਿੰਟ ਖੜ ਜਾ, ਜਾ ਹੋ ਗਿਆ,
ਬਸ ਹੋ ਗਿਆ।
ਲਿਖਾਈ ਕਰਾ ਦੀ।
ਜਾ ਹੋ ਗਿਆ। ਨਾ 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 ਨਾ, ਉਹਦੀ ਉਹਦੀ ਯਾਰ, ਰੁਪਈਏ ਗਿਣ ਯਾਰ, ਰੁਪਈਏ ਗਿਣ।
ਹੁਣ ਨਾ ਲਿਖਾਈ।
ਫੜਾ ਪਰੇ, ਲਿਖਾਈ।
ਉਹ ਕੀ ਆ ਯਾਰ?
ਸਹੀ ਗੱਲ, ਲਿਖਾਈ ਵਿੱਚ ਨਾ ਭੱਜਣ
ਤੂੰ ਮੰਨਦਾ ਢਾਈ ਸਾਲ ਹੋ ਗਏ ਭਾਵੇਂ ਆਹ ਕੰਮ ਕਰਦੇ ਨੂੰ।
ਮੈਂ
ਮੈਂ ਕਿੰਨਾ ਕਰੀ ਨਾ, ਗੱਲ ਉੱਥੇ ਹੀ ਹੋਣੀ ਹੈ।
ਸਾਡਾ ਮੱਥਾ ਖਪਾਈ ਬਹੁਤ।
ਨਹੀਂ ਨਹੀਂ, ਤੂੰ ਮੱਥਾ ਖਪਾਈ ਤੂੰ ਕਰੀ ਆ ਬਾਈ ਨੇ।
ਵੀਡੀਓ ਤੇ ਲਾਈਕ ਸ਼ੇਅਰ ਕਰ ਦਿਆਗਾ ਤੂੰ। ਹਾਂ।
ਹਜ਼ਾਰ ਰੁਪਇਆ ਮੈਂ
ਹੂੰ।
ਮੇਰਾ ਝੋਲ।
ਆਹ ਨੋਟ ਬਦਲੀ ਖਾਨ ਓਏ, ਚੁੰਡ ਪੱਟ ਗਈ।
ਉਹ ਮਾਰਦਾ ਪਾੜ ਦਿੰਦਾ ਤੂੰ, ਐ ਮਾਰ।
ਹਟ, ਤੇਰਾ ਨੇੜੇ ਪਾੜਿਆ ਨੋਟ, ਹਟ।
ਬਣਾਤੀ ਸੱਤਾਂ ਦੀ, ਸੱਤਾਂ ਦੀ।
ਭਲਾ ਆ ਕੀ?
ਹਾਂ, ਦਸ ਹੋ ਗਏ।
ਕਿਹਦੀ?
ਸ਼ੇਅਰ ਲੈ ਕਰਿਆ ਕਰੋ ਨਾਲੇ ਆਪ।
ਬੱਕਰੀ ਲੈਣੀ ਆ ਤੂੰ?
ਕਰਦੇ ਨਹੀਂ ਇਹ ਲੁੱਚਪਣਾ ਕਰਦੇ, ਆਪ ਹੀ ਖਾਈ ਨਾ ਕਰਿਆ ਕਰੋ ਬਾਈ ਯਾਰ, ਸ਼ੇਅਰ ਲੈ ਆਪ ਹੀ ਖਾਈ ਜਾਂਦੇ। ਆਪ ਨਾ ਕਰਿਆ ਕਰੋ।
ਇੱਕ ਮਿੰਟ ਕੋ ਚੱਲੀ ਸਾਡੀ।
ਠੀਕ ਆ, ਖੁਸ਼।